ਬਲਾਕ ਦੇ ਪਿੰਡ ਜੰਗਲ ਵਿਖੇ ਯੂਐਨਓ ਦੇ ਪਹਿਲੇ ਪਰਮਵੀਰ ਚੱਕਰ ਸ਼ਹੀਦ ਕੈਪਟਨ ਗੁਰਬਚਨ ਸਿੰਘ ਸਲਾਰੀਆ ਦਾ ਤਰੇਹਠਵਾਂ ਸ਼ਹੀਦੀ ਦਿਵਸ ਆਯੋਜਿਤ ਹੋਇਆ, ਜਿਸ ਵਿੱਚ ਇਲਾਕੇ ਦੇ ਵੱਖ-ਵੱਖ ਸ਼ਖਸੀਅਤਾਂ ਨੇ ਸ਼ਰਧਾਂਜਲੀ ਭੇਂਟ ਕੀਤੀ। ਦੱਸ ਦਈਏ ਕਿ ਵਿਦੇਸ਼ੀ ਧਰਤੀ ਤੇ ਚਾਲੀ ਵਿਦਰੋਹੀਆਂ ਨੂੰ ਖਤਮ ਕਰਨ ਉਪਰੰਤ ਸ਼ਹਾਦਤ ਦਾ ਜਾਮ ਪੀਣ ਵਾਲੇ ਇਸ ਸ਼ਹੀਦ ਨੂੰ ਮਰਨ ਉਪਰੰਤ ਪਰਮਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਦੋ ਸਾਲ ਪਹਿਲਾਂ ਕੇਂਦਰ ਸਰਕਾਰ ਵੱਲੋਂ ਇਸ ਸ਼ਹੀਦ ਦੀ ਯਾਦ ਵਿੱਚ ਇੱਕ ਟਾਪੂ ਦਾ ਨਾਂ ਰੱਖਿਆ ਗਿਆ। ਇਲਾਕੇ ਦੇ ਲਈ ਇਹ ਇੱਕ ਮਾਣ ਦੀ ਗੱਲ ਹੈ। ਉਹਨਾਂ ਦੀ ਯਾਦ ਵਿੱਚ ਅੱਜ ਸ਼ਹਾਦਤ ਸ਼ਹੀਦੀ ਸਮਾਰੋਹ ਆਯੋਜਿਤ ਹੋਇਆ, ਜਿੱਥੇ ਵੱਖ-ਵੱਖ ਸ਼ਖਸੀਅਤਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਉਹਨਾਂ ਕਿਹਾ ਕਿ ਇਹਨਾਂ ਸ਼ਹੀਦਾਂ ਦੀ ਬਦੌਲਤ ਹੀ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਬੱਚਿਆਂ ਵੱਲੋਂ ਦੇਸ਼ ਭਗਤੀ ਤੇ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਤੇ ਸ਼ਹੀਦ ਪਰਿਵਾਰਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਜ਼ਿਆਦਾ ਇੰਟੈਲੀਜੈਂਟ ਹੈਗਾ ਤਾਂ ਬੜੇ ਵੱਡੇ ਮੁਕਾਮ ਤੇ ਪਹੁੰਚ ਜਾਓਗੇ, ਨਹੀਂ, ਉਹਦੇ ਨਾਲ ਤੁਹਾਨੂੰ ਆਪਣੇ ਟੀਚਰ ਸਾਹਿਬਾਨ ਦੀ ਵਿਸ਼ੇਸ ਜਿਹੜੀ ਉਹ ਜ਼ਿਆਦਾ ਜ਼ਰੂਰੀ ਹੈਗੀ ਹੈ। ਸੋ ਮੇਰਾ ਕਹਿਣ ਤੋਂ ਭਾਵ ਹੈ, ਪਿਆਰੇ ਬੱਚਿਓ, ਪੜ੍ਹੋ, ਲਿਖੋ, ਵੱਡੇ ਅਫਸਰ ਬਣੋ, ਲੇਕਿਨ ਆਪਣੇ ਟੀਚਰਾਂ ਦੀ ਰਿਸਪੈਕਟ ਜਿਹੜੀ ਹੈ ਉਹ ਜ਼ਰੂਰ ਕਰੋ, ਜਿਹੜੀ ਕਿ ਮਸਟ ਹੈਗੀ ਹੈ। ਉਹਦੇ ਉਹਨਾਂ ਦੀ ਬਲੇਸਿੰਗ ਤੁਹਾਨੂੰ ਜਿਹੜੀ ਹੈ।
आज़ाद भारत के पहले परमवीर चक्रा शहीद कैप्टन गुरबचन सलारिया जी का तिरसठवां बलिदान दिवस उन्हीं के नाम पे बने शहीद कैप्टन जी एस सलारिया परमवीर चक्रा Roman series के रूप गांव जंगल में आयोजित किया गया। शौर्य, त्याग व बलिदान की मूरत कैप्टन गुरबचन सलारिया भारतीय सेना व देश के वो गौरव हैं, वो अमूल्य हीरे हैं जिनकी शौर्य गाथा आज तिरसठ सालों बाद भी जो है इस इलाके के युवा गर्व के साथ गाते हैं। तो ये हमारे रियल हीरो हैं, क्योंकि इनके द्वारा जलाई गई वो शमा जो है आज भी प्रज्वलित है। ये वो महान योद्धा थे जिन्होंने साउथ अफ्रीका के कांगो शहर में यूनाइटेड नेशन के अंतर्गत शांति सेना का नेतृत्व करते हुए चालीस विद्रोहियों को मारकर अपनी खोखरी से उनका सिर कलम करके वीरता का इतिहास रचा था। और आज भी भारतीय सेना गर्व के साथ हर कंटोनमेंट में उनकी प्रतिमा लगी हुई है। सो ऐसे योद्धाओं से हमें प्रेरणा लेने की जरूरत है और जिन शहीदों ने देश के आने वाले कल के लिए अपना आज कुर्बान कर दिया, आज संकल्प करें कि इस आजादी रूपी शम्मा की कदर करें और उन शहीदों को, उन शहीद परिवारों का दिल से सम्मान करें। यही आज के दिन पर इन शहीद परिवारों को सच्ची, इन शहीद परिवारों का सम्मान और इन शहीदों को सच्ची श्रद्धांजलि होगी। तो इस कार्यक्रम में उपस्थित मैं सभी शहीद परिवारों के चरणों में कोटि कोटि वंदन करता हूं और शहीद कैप्टन गुरबचन सलारिया के परिजनों के चरणों में भी मैं कोटि कोटि वंदन करता हूं, प्रणाम करता हूं, नमन करता हूं, जिन्होंने ऐसा अमूल्य हीरा देश की बलिवेदी पर कुर्बान कर शहीद परिवार कहलाने का गौरव प्राप्त किया। धन्यवाद। जय हिंद, जय भारत।
ਵਿੱਚ ਸਾਰੇ ਇਕੱਠੇ ਹੋਏ ਆ। ਅ, ਮਹਾਨ ਜਿਹੜੇ ਸ਼ਹੀਦ ਨੇ ਇਸ ਪਿੰਡ ਦੇ, ਪਰਮਵੀਰ ਚੱਕਰ, ਜਿਹੜੇ ਇੰਡੀਆ ਦੇ ਪਹਿਲੇ ਪਰਮਵੀਰ ਚੱਕਰ ਵਿਜੇਤਾ ਸੀਗੇ, ਕੈਪਟਨ ਗੁਰਬਚਨ ਸਿੰਘ ਸਲਾਰੀਆ ਜੀ, ਉਹਨਾਂ ਦੇ ਸ਼ਹੀਦੀ ਦਿਵਸ ਤੇ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਬਹੁਤ ਖੁਸ਼ੀ ਹੋਈ ਇੱਥੇ ਆ ਕੇ ਔਰ ਇਹ ਦੇਖ ਕੇ ਕਿ ਕਿੰਨਾ ਮਾਣ ਮਹਿਸੂਸ ਕਰਦੇ ਨੇ। ਅੱਜ ਤਰੇਹਠ ਸਾਲ ਹੋ ਚੁੱਕੇ ਨੇ ਉਸ ਸ਼ਹੀਦੀ ਨੂੰ ਔਰ ਅੱਜ ਵੀ ਤਰੇਹਠ ਸਾਲ ਦੇ ਬਾਅਦ ਵੀ ਇੰਨੇ ਉਤਸ਼ਾਹ ਨਾਲ ਪੂਰਾ ਪਿੰਡ ਜਿਹੜਾ ਉਹ ਇੱਥੇ ਇਕੱਤਰ ਹੋ ਕੇ ਔਰ ਉਹਨਾਂ ਨੇ ਸ਼ਹੀਦੀ ਦਿਵਸ ਜਿਹੜਾ ਮਨਾਇਆ। ਬੱਚਿਆਂ ਨੇ ਵੀ ਬਹੁਤ ਸੋਹਣਾ ਜਿਹੜਾ ਉਹ ਅ, ਜਿਹੜਾ ਆਰਮੀ ਦੇ ਉੱਪਰ ਜਿਹੜੇ Song ਸੀ ਕੁਝ, ਉਹਦੇ ਤੇ ਜਿਹੜੀ ਪਰਫਾਰਮੈਂਸ ਆਪਣੀ ਦਿੱਤੀ ਹੈ। ਬਹੁਤ ਪਿਆਰਾ ਸਾਰਾ ਮਾਹੌਲ। ਹੋਰ ਵੀ ਸ਼ਹੀਦੀ ਪਰਿਵਾਰ ਵੀ ਇੱਥੇ ਅੱਜ ਹਾਜ਼ਰ ਹੈ। ਤੋ ਜਿਹੜੇ ਸ਼ਹੀਦ, ਉਹਨਾਂ ਦੇ ਅੱਗੇ ਪਰਿਵਾਰ ਜਿਹੜੇ ਇੱਥੇ ਆਏ ਨੇ, ਉਹਨਾਂ ਸਾਰਿਆਂ ਨੂੰ ਵੀ ਜਿਹੜਾ ਅਸੀਂ ਜਿਹੜਾ ਅ, ਇੱਥੇ ਸਨਮਾਨਿਤ ਵੀ ਅੱਜ ਕੀਤੇ ਗਏ ਨੇ ਔਰ ਬੜੀ ਖੁਸ਼ੀ ਹੋਈ ਉਹਨਾਂ ਸਾਰਿਆਂ ਨੂੰ ਮਿਲ ਕੇ। ਔਰ ਹੋਰ ਵੀ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੋਈ ਵੀ ਅਜੇ ਤੱਕ ਵੀ ਤਰੇਹਠ ਸਾਲ ਬਾਅਦ ਵੀ ਇਹ ਪਿੰਡ ਜਿਹੜਾ ਉਹਨਾਂ ਦੀ ਯਾਦ ਨੂੰ ਉਦਾਂ ਹੀ ਤਰੋਤਾਜ਼ਾ ਰੱਖਣ ਡਿਆ ਔਰ ਹਰੇਕ ਬੰਦਾ ਜਿਹੜਾ ਉਹਨਾਂ ਦੇ ਨਾਲ ਐਸੋਸੀਏਟ ਕਰਨ ਡਿਆ। ਤੋ ਮੈਂ ਅਰਦਾਸ ਬੇਨਤੀ ਕਰਦਾ ਕਿ ਅੱਗੇ ਵੀ ਜਿਹੜਾ ਇਦਾਂ ਹੀ ਇਹ ਪ੍ਰੋਗਰਾਮ ਹਰ ਸਾਲ ਜਿਹੜਾ ਇੱਥੇ ਚੱਲਦਾ ਰਹੇ ਔਰ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਔਰ ਅ, ਮਹਾਨ ਸ਼ਹੀਦ ਕੈਪਟਨ ਗੁਰਬਚਨ ਸਿੰਘ ਸਲਾਰੀਆ ਜੀ, ਉਹਨਾਂ ਦੀ ਸ਼ਹੀਦੀ ਨੂੰ ਅੱਜ ਸਾਰਿਆਂ ਨੇ ਇੱਥੇ ਨਮਨ ਕੀਤਾ। ਧੰਨਵਾਦ।